ਪੰਜਾਬ ਸਰਕਾਰ ਵੱਲੋਂ ਮਾਰਕੀਟ ਕਮੇਟੀ ਦੇ ਚੇਅਰਮੈਨਾਂ ਦੀ ਲਿਸਟ ਜਾਰੀ ਹੁੰਦੇ ਜਦੋਂ ਬਠਿੰਡਾ ਦੇ ਬਲਾਕ ਪ੍ਰਧਾਨ ਬਲਜੀਤ ਸਿੰਘ ਬੱਲੀ ਦਾ ਨਾਮ ਚੇਅਰਮੈਨ ਆਇਆ ਤਾਂ ਯਾਰਾਂ ਦੋਸਤਾਂ ਅਤੇ ਪਾਰਟੀ ਦੇ ਵਰਕਰਾਂ 'ਚ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਅਤੇ ਉਹਨਾਂ ਨੇ ਕੇਕ ਕੱਟ ਕੇ ਇਸ ਦਾ ਮੂੰਹ ਮਿੱਠਾ ਕਰਵਾਇਆ। ਤੁਹਾਨੂੰ ਦੱਸ ਦਈਏ ਕਿ ਬਲਜੀਤ ਸਿੰਘ ਬੱਲੀ ਪਹਿਲਾਂ ਬਲਾਕ ਪ੍ਰਧਾਨ ਸੀ ਅਤੇ ਹੁਣ ਮਾਰਕੀਟ ਕਮੇਟੀ ਦਾ ਚੇਅਰਮੈਨ ਲਗਾਇਆ ਗਿਆ। ਤਸਵੀਰਾਂ ਤੁਸੀਂ ਬਠਿੰਡਾ ਤੋਂ ਦੇਖ ਰਹੇ ਹੋ ਇਸ ਵਕਤ ਕਿ ਕਿੰਨੀ ਖੁਸ਼ੀ ਹੈ ਉਹਨਾਂ ਦੇ ਯਾਰਾਂ ਦੋਸਤਾਂ ਅਤੇ ਪਾਰਟੀ ਦੇ ਵਰਕਰਾਂ 'ਚ। ਕੇਕ ਕੱਟ ਕੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ ਬਲਜੀਤ ਸਿੰਘ ਬੱਲੀ ਦਾ ਅਤੇ ਗੁਲਦਸਤੇ ਵੀ ਦਿੱਤੇ ਜਾ ਰਹੇ ਨੇ ਪਾਰਟੀ ਵਰਕਰਾਂ ਵੱਲੋਂ। ਤਸਵੀਰਾਂ ਤੁਸੀਂ ਬਠਿੰਡਾ ਤੋਂ ਇਸ ਵਕਤ ਦੇਖ ਰਹੇ ਹੋ। ਹੋਰ ਕੀ ਕੁਛ ਕਿਹਾ ਬਲਜੀਤ ਸਿੰਘ ਬੱਲੀ ਨੇ, ਉਹ ਵੀ ਤੁਹਾਨੂੰ ਸੁਣਾਉਣੇ ਆ। ਜੀ।
ਮੇਰਾ ਨਾਮ ਹੈ ਜੀ ਬਲਜੀਤ ਸਿੰਘ ਬੱਲੀ, ਬਲਾਕ ਪ੍ਰਧਾਨ, ਆਮ ਆਦਮੀ ਪਾਰਟੀ।
ਤੁਹਾਨੂੰ ਪੰਜਾਬ ਸਰਕਾਰ ਵੱਲੋਂ ਅੱਜ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਣਾਇਆ ਗਿਆ, ਕੀ ਕਹਿਣਾ ਚਾਹੋਗੇ ਤੇ ਖੁਸ਼ੀ ਕਿੰਨੀ ਹੈ?
ਖਾਨ ਸਾਹਿਬ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੂੰਗਾ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ, ਅਤੇ ਸਾਡੇ ਸੰਗਠਨ ਇੰਚਾਰਜ ਸੰਦੀਪ ਪਾਠਕ ਜੀ ਦਾ, ਜਿਨ੍ਹਾਂ ਨੇ ਇੱਕ ਆਮ ਨਿਮਾਣੇ ਜਿਹੇ ਪਾਰਟੀ ਵਲੰਟੀਅਰ ਤੇ ਇੰਨਾ ਮਾਣ ਬਖਸ਼ਿਆ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰੂੰਗਾ ਮੈਂ। ਨਹੀਂ ਜੀ, ਇੱਦਾਂ ਕੋਈ ਨਹੀਂ ਹੈਗਾ ਜੀ। ਕੱਲ੍ਹ ਮੇਰੇ ਚਾਚਾ ਜੀ ਬਿਮਾਰ ਸੀ, ਮੈਂ ਉਹਨਾਂ ਦਾ ਪਤਾ ਲੈ ਕੇ ਘਰ ਵਾਪਸ ਆ ਰਿਹਾ ਸੀਗਾ, ਤਾਂ ਯਾਰਾਂ ਮਿੱਤਰਾਂ ਦੇ ਮੈਨੂੰ ਫੋਨ ਆਏ, ਮੈਨੂੰ ਸੁਨੇਹਾ ਆਇਆ, ਭਾਈ ਮਾਨ ਸਾਹਿਬ ਨੇ ਲਿਸਟ ਪਾਈ ਹੈ ਜਿਹਦੇ ਵਿੱਚ ਤੇਰਾ ਨਾਮ ਆਇਆ ਹੈ। ਤਾਂ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ। ਮੇਰੇ ਦੇਖ ਰਹੇ ਹੋ, ਮੇਰੇ ਨਾਲ ਸੰਗੀ ਸਾਥੀ, ਯਾਰ ਮਿੱਤਰ ਤਾਂ ਬਹੁਤ ਉਤਸ਼ਾਹਿਤ ਨੇ, ਬਹੁਤ ਖੁਸ਼ ਨੇ, ਲਗਾਤਾਰ ਵਧਾਈਆਂ ਦੇ ਰਹੇ ਨੇ। ਮੇਰਾ ਫੋਨ ਹੁਣ ਵੀ ਦੇਖੋ ਤਾਂ ਵੱਜ ਰਿਹਾ ਹੈ, ਰਿੰਗ ਦੇ ਉੱਤੇ ਹੈ ਵੀ ਕੱਲ੍ਹ ਤੋਂ ਲੈ ਕੇ ਹੁਣ ਤੱਕ ਬਾਦਸਤੂਰ ਸਾਡੇ ਸਾਥੀਆਂ ਦਾ ਮੈਨੂੰ ਵਧਾਈਆਂ ਦੇਣ ਲਈ ਤਤਪਰ ਬੈਠੇ ਨੇ। ਬਿਲਕੁਲ ਜੀ, ਪਾਰਟੀ ਇਸ ਲੀਕ ਤੋਂ ਕਦੇ ਵੀ ਨਹੀਂ ਹਟੀ ਵੀ ਜੋ ਉਹਨਾਂ ਨੇ ਕਿਹਾ ਸੀ ਵੀ ਆਮ ਵਰਕਰ ਨੂੰ, ਆਮ ਵਲੰਟੀਅਰ ਨੂੰ, ਚਾਹੇ ਦਰੀਆਂ ਵਿਛਾਉਣ ਵਾਲਾ ਹੈ, ਚਾਹੇ ਡੋਰ ਟੂ ਡੋਰ ਕਰਨ ਵਾਲਾ ਹੈ, ਆਮ ਲੋਕਾਂ 'ਚ ਵਿਚਰਨ ਵਾਲਾ ਹੈ। ਤਾਂ ਹੁਣ ਤੱਕ ਜੇ ਤੁਸੀਂ ਦੇਖੋਗੇ, ਝਾਤੀ ਮਾਰੋਗੇ, ਜਿੰਨੇ ਵੀ ਪਿੱਛੇ ਅਹੁਦੇ ਦਿੱਤੇ ਆ ਸਰਕਾਰ ਦੇ ਵਿੱਚ, ਚਾਹੇ ਸੰਗਠਨ ਦੇ ਵਿੱਚ, ਉਹ ਆਮ ਵਰਕਰਾਂ ਨੂੰ ਦਿੱਤੇ ਗਏ ਤੇ ਮੈਂ ਵੀ ਉਹਨਾਂ ਦੇ ਵਿੱਚੋਂ ਇੱਕ ਹੈਗਾ।
ਪਹਿਲਾ ਕੰਮ ਕੀ ਹੋਊਗਾ ਤੁਹਾਡਾ?
ਮੇਰਾ ਪਹਿਲਾ ਕੰਮ ਹੋਊਗਾ ਵੀ ਮਾਰਕੀਟ ਕਮੇਟੀ ਬਠਿੰਡਾ ਦੇ ਵਿੱਚ ਜਾਣਾ, ਸਾਰੀ ਜਾਣਕਾਰੀ ਪ੍ਰਾਪਤ ਕਰਨਾ ਵੀ ਕਿਵੇਂ ਲੈਣਾ ਹੈ, ਤਾਂ ਉਹ ਬੈਠ ਕੇ ਵੀ ਇਸ ਚੀਜ਼ ਨੂੰ ਜਾਂਚ ਕਰਦੇ ਹੋਏ, ਦੇਖਦੇ ਹੋਏ ਵੀ ਇਹਨੂੰ ਕਿਵੇਂ ਸੁਧਾਰਿਆ ਜਾ ਸਕਦਾ ਹੈ, ਇਹ ਮੇਰੀ ਪਹਿਲੀ ਪਹਿਲ ਹੋਊਗੀ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੀ ਹੈਗਾ ਜੀ, ਮੈਂ ਇੱਕੋ ਚੀਜ਼ ਤੇ ਵਿਸ਼ਵਾਸ ਕਰਦਾ ਵੀ ਜਿਹੜੀ ਮਿਹਨਤ ਹੈ, ਮਿਹਨਤ ਦਾ ਕੋਈ ਮੁੱਲ ਨਹੀਂ, ਨਾ ਇਹਦਾ ਜੋੜ ਹੈ ਤੇ ਨਾ ਹੀ ਕੋਈ ਤੋੜ ਹੈ। ਤਾਂ ਸਾਰੇ ਸਾਥੀਆਂ ਨੂੰ ਇਹੀ ਕਹੂੰਗਾ ਵੀ ਮਿਹਨਤ ਕਰੋ, ਨਿਸਵਾਰਥ ਮਿਹਨਤ ਕਰੋ। ਮਿਹਨਤ ਦਾ ਮੁੱਲ ਹੋ ਸਕਦਾ ਵੀ ਲੇਟ ਮਿਲੇ, ਪਰ ਮਿਲਦਾ ਜ਼ਰੂਰ ਹੈ।
ਮਿਹਨਤ ਦਾ ਸਿਹਰਾ ਕਿਹਨੂੰ ਜਾਂਦਾ ਹੈ?
ਮਿਹਨਤ ਦਾ ਸਿਹਰਾ ਜਾਂਦਾ ਹੈ ਜੀ ਸਾਰੇ ਮੇਰੀ ਟੀਮ ਨੂੰ, ਮੇਰੇ ਸਾਥੀਆਂ ਨੂੰ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ, ਮੇਰੇ ਨਾਲ ਰਹੇ। ਪਾਰਟੀ ਨੂੰ ਜਾਂਦਾ ਹੈ, ਆਮ ਲੋਕਾਂ ਨੂੰ ਜਾਂਦਾ ਹੈ, ਆਮ ਪਬਲਿਕ ਨੂੰ ਜਾਂਦਾ ਹੈ, ਸਾਰੇ ਪੰਜਾਬ ਨੂੰ ਜਾਂਦਾ ਹੈ ਜੀ।